ਕਿਵੇਂ ਹੋ? ਠੀਕ ਹੋ ਸਾਰੇ? ਆਪਾਂ ਪਹੁੰਚ ਚੁੱਕੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਜੀ। ਤੇ ਆਜੋ ਜੀ ਮੰਡੀ ਦੇ ਵਿੱਚ। ਅੱਜ ਮੰਡੀ ਬਹੁਤ ਜ਼ਿਆਦਾ ਭਰੀ ਆ ਜੀ। ਸੀਜ਼ਨ ਤੋਂ ਬਾਅਦ ਮੰਡੀ ਡੱਕੀ ਪਈ ਆ ਜੀ ਟਰੈਕਟਰਾਂ ਦੇ ਨਾਲ। ਆਜੋ ਕਰਾਂ ਬਾਈ ਦਵਾ ਦਵ ਜਿਹਨੇ ਟਰੈਕਟਰ ਲੈਣੇ ਆ। ਉੱਚੇ ਮਾਡਲਾਂ ਦੇ, ਨੀਵੇਂ ਮਾਡਲਾਂ ਦੇ ਟਰੈਕਟਰ ਪੂਰੇ ਫੁੱਲ ਆਏ ਵੇ ਆ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ, ਜਿਹੜੀ ਬਾਈ ਜੀ ਸਬਜ਼ੀ ਮੰਡੀ ਦੇ ਕੋਲੇ ਲੱਗਦੀ ਆ। ਵੀਡੀਓ ਨੂੰ ਐਂਡ ਤੱਕ ਬਾਈ ਲਾਜ਼ਮੀ ਦੇਖਿਓ। ਆਪਣਾ YouTube channel ਹੈ ਜੀ Farmer King ਉਨਾਹਠ ਗਿਆਰਾਂ, ਇਹਨੂੰ ਸਬਸਕ੍ਰਾਈਬ ਬਾਈ ਲਾਜ਼ਮੀ ਕਰ ਦਿਓ। ਆਜੋ ਜੀ ਮੰਡੀ ਦੇ ਵਿੱਚ ਬਰਨਾਲੇ, ਤੁਹਾਨੂੰ ਦਿਖਾਈਏ ਟਰੈਕਟਰ ਵਧੀਆ ਵਧੀਆ। ਤੇ ਆਜੋ ਫਿਰ ਬਾਈ ਜੀ, ਦੇਖੋ ਵੀਡੀਓ ਤੇ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰਕੇ ਜਾਓ ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਲਾਜ਼ਮੀ ਦਬਾ ਦਿਓ। ਜੇ ਕਿਸੇ ਭਰਾ ਨੇ ਐਡ ਲਵਾਉਣੀ ਆ, ਫਿਰ ਆਪਣਾ ਫੋਨ ਨੰਬਰ ਹੈ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਕਾਲ ਕਰਿਓ ਬਾਈ ਜੀ। ਆਜੋ ਜੀ ਮੰਡੀ ਦੇ ਵਿੱਚ, ਦੇਖੋ ਵੀਡੀਓ ਟਰੈਕਟਰਾਂ ਦੀ। ਉੱਚੇ ਤੇ ਨੀਵੇਂ ਮਾਡਲਾਂ ਦੇ ਟਰੈਕਟਰ ਹੋਣਗੇ ਜੀ, ਬਹੁਤ ਹੀ ਵਧੀਆ ਅੱਛੇ ਟਰੈਕਟਰ ਹੋਣਗੇ। ਆਜੋ ਜੀ ਫਿਰ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਤੁਹਾਨੂੰ ਦਿਖਾਵਾਂਗੇ ਜੀ ਵਧੀਆ ਵਧੀਆ ਟਰੈਕਟਰ। ਦੇਖੋ ਬਾਈ ਜੀ ਉਨਾਹਠ ਗਿਆਰਾਂ ਟਰੈਕਟਰ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਛਾਤਰੀ ਲੱਗੀ ਆ। ਉਨਾਹਠ ਗਿਆਰਾਂ ਟਰੈਕਟਰ ਬਹੁਤ ਸੋਹਣਾ ਜੀ, ਗੁੱਡੀਅਰ ਦੇ ਟਾਇਰ ਪਏ ਵੇ ਆ। ਦੇਖੋ ਜੀ ਟਰੈਕਟਰ ਬਹੁਤ ਸੋਹਣਾ ਟਰੈਕਟਰ ਆ, ਐਚ ਐਮ ਟੀ ਉਨਾਹਠ ਗਿਆਰਾਂ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਚਾਰੇ ਟਾਇਰ ਨਵੇਂ ਟਰੈਕਟਰ ਦੇ, ਮਗਰਲੇ ਗੁੱਡੀਅਰ ਦੇ ਆ, ਮੂਹਰਲੇ ਐਮ ਆਰ ਐਫ ਦੇ ਆ। ਬਹੁਤ ਹੀ ਸੋਹਣਾ ਟਰੈਕਟਰ ਹੈ ਜੀ, ਛਾਤਰੀ ਲੱਗੀ ਆ, ਘੈਂਟ ਆ ਜੀ ਟਰੈਕਟਰ, ਦੇਖ ਸਕਦੇ ਹੋ। ਦੋ ਹਜ਼ਾਰ ਮਾਡਲ ਹੈ ਜੀ, ਦੋ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਹੈ ਜੀ, ਦੋ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਆ। ਟਰੈਕਟਰ ਦੇਖੋ ਜੀ, ਲਾਈਟਾਂ ਲੂਟਾਂ ਪੂਰੀਆਂ ਸੋਹਣੀਆਂ ਲੱਗੀਆਂ ਟਰੈਕਟਰ ਦੇ। ਉਨਾਹਠ ਗਿਆਰਾਂ ਐਚ ਐਮ ਟੀ ਹੈ ਜੀ ਬਾਈ। ਦੇਖੋ ਟਰੈਕਟਰ ਬਹੁਤ ਵਧੀਆ ਹਾਲਤ ਆ ਟਰੈਕਟਰ ਦੀ ਜੀ, ਜੱਚਦਾ ਜੀ ਟਰੈਕਟਰ ਉਨਾਹਠ ਗਿਆਰਾਂ ਐਚ ਐਮ ਟੀ। ਤੇ ਬਾਈ ਜੀ ਜ਼ਿਮੀਂਦਾਰਾਂ ਦੀ ਪਹਿਲੀ ਪਸੰਦ ਉਨਾਹਠ ਗਿਆਰਾਂ, ਕਾਸੇ ਤੇ ਮਰਜ਼ੀ ਲਾ ਦਿਓ ਜੀ। ਬਾਪ ਰੋਲਾ ਟਰੈਕਟਰ ਹੈ ਜੀ, ਬਾਪ ਰੋਲਾ। ਦੇਖ ਸਕਦੇ ਹੋ ਵੀਡੀਓ ਦੇ ਵਿੱਚ ਪਾਵਰ ਸਟੀਅਰਿੰਗ ਕਰਿਆ ਹੋਇਆ ਜੀ ਟਰੈਕਟਰ, ਪਾਵਰ ਸਟੀਅਰਿੰਗ ਕਰਿਆ ਹੋਇਆ, ਦੇਖ ਸਕਦੇ ਹੋ ਟਰੈਕਟਰ ਪਾਵਰ ਕਰਿਆ ਹੋਇਆ ਸਾਰਾ। ਦੇਖੋ ਵੀਡੀਓ ਦੇ ਵਿੱਚ ਹੀ ਟਰੈਕਟਰ ਪਾਵਰ ਕਰਿਆ ਹੋਇਆ। ਐਚ ਐਮ ਟੀ ਉਨਾਹਠ ਗਿਆਰਾਂ, ਦੋ ਹਜ਼ਾਰ ਮਾਡਲ, ਦੋ ਪੈਂਹਠ ਦਾ। ਆ ਜਾਓ ਬਈ, ਚੱਕ ਲਓ। ਠੀਕ ਹੈ ਜੀ, ਪੰਜਾਬ ਨੰਬਰ ਆ ਜੀ, ਪੰਜਾਬ, ਦੇਖ ਸਕਦੇ ਹੋ। ਉਨਾਹਠ ਗਿਆਰਾਂ ਪ੍ਰੈਸ਼ਰ ਸਟੀਅਰਿੰਗ ਆ। ਜਾਓ ਬਈ, ਪਾਵਰ ਹੈ। ਆਈਸਰ ਆ ਗਈ, ਆਈਸਰ ਆਈਸਰ ਆ ਗਿਆ, ਦੇਖ ਸਕਦੇ ਹੋ ਛਤਰੀ ਲੱਗੀ ਆ, ਪੂਰਾ ਵਧੀਆ। ਦੋ ਸੌ ਇਕਤਾਲੀ ਆ। ਜੇ ਕਿਸੇ ਨੇ ਲੈਣਾ, ਬਰਨਾਲਾ ਟਰੈਕਟਰ ਮੰਡੀ 'ਚ ਖੜਾ ਹੈ, ਦੇਖ ਸਕਦੇ ਹੋ ਜੀ। ਪੀ ਬੀ ਜ਼ੀਰੋ ਤਿੰਨ ਬਠਿੰਡੇ ਦਾ ਨੰਬਰ ਹੈ ਜੀ, ਉੱਨੀ ਮਾਡਲ ਹੈ, ਤਿੰਨ ਲੱਖ ਰੁਪਇਆ ਰੇਟ ਹੈ ਬਾਈਆਂ ਦਾ, ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ ਹੈ। ਦੇਖੋ ਵੀ ਟਰੈਕਟਰ ਸੋਹਣਾ, ਬਾਰਾਂ ਚਾਰ ਅਠਾਈ ਦੇ ਟਾਇਰ ਹੈ, ਪੂਰਾ ਵਧੀਆ ਟਰੈਕਟਰ ਹੈ ਜੀ। ਮਗਰਲੇ ਟਾਇਰ ਗੁੱਡੀਅਰ ਦੇ ਆ, ਦੇਖ ਸਕਦੇ ਹੋ।
ਬਹੁਤ ਹੀ ਸੋਹਣਾ ਟਰੈਕਟਰ ਹੈ ਜੀ ਆਇਸ਼ਰ, ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਸਟਾਰਟ ਹੈ ਜੀ ਟਰੈਕਟਰ, ਸੈਲਫ ਸਟਾਰਟ ਹੈ। ਇੱਕ ਆਇਸ਼ਰ ਹੋਰ ਆ ਗਿਆ ਜੀ, ਆਹ ਦੇਖੋ ਪੀ ਵੀ ਤੀਹ ਚ। ਇਹ ਵੀ ਟਰੈਕਟਰ ਬਹੁਤ ਵਧੀਆ ਜੀ ਆਇਸ਼ਰ, ਦੇਖ ਸਕਦੇ ਹੋ। ਇਹ ਵੀ ਸੈਲਫ ਸਟਾਰਟ ਹੈ ਜੀ ਟਰੈਕਟਰ। ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਰੇਟ ਡੇਢ ਲੱਖ ਹੈ। ਦੋ ਹਜ਼ਾਰ ਬਾਰਾਂ ਮਾਡਲ ਹੈ, ਰੇਟ ਡੇਢ ਲੱਖ ਆ। ਟਰੈਕਟਰ ਵਧੀਆ ਜੀ, ਦੋ ਸੌ ਇਕਤਾਲੀ ਹੈ ਇਹ ਵੀ, ਦੇਖ ਸਕਦੇ ਹੋ ਜੀ ਦੋ ਸੌ ਇਕਤਾਲੀ ਆਇਸ਼ਰ ਟਰੈਕਟਰ ਦੋ ਸੌ ਇਕਤਾਲੀ ਹੈ ਜੀ। ਬਾਰਾਂ ਚਾਰ ਅਠਾਈ ਦੇ ਟਾਇਰ ਹੈ ਜੀ। ਦੇਖੋ ਜੀ ਟਰੈਕਟਰ ਆਇਸ਼ਰ ਆਇਸ਼ਰ। ਆ ਜਾਓ ਮਿੱਤਰੋ, ਜੇ ਕਿਸੇ ਦਾ ਆਇਸ਼ਰ ਲੈਣਾ, ਆਇਸ਼ਰ ਵੀ ਲਿਜਾ ਸਕਦੇ ਹੋ ਬਰਨਾਲੇ ਦੀ ਮੰਡੀ ਦੇ ਵਿੱਚੋਂ। ਟਰੈਕਟਰ ਟਰੈਕਟਰ ਆ ਗਏ। ਸੱਤ ਸੌ ਪੈਂਤੀ ਹੈਗਾ ਜੀ, ਨੜਿਨਵੇਂ ਮਾਡਲ, ਸੱਤ ਸੌ ਪੈਂਤੀ ਨੜਿਨਵੇਂ ਮਾਡਲ। ਮੂਹਰਲੇ ਮਰਗਾਟ ਬਹੁਤ ਹੀ ਸੋਹਣੇ ਲੱਗੇ ਹੋਏ ਆ ਟਰੈਕਟਰ ਦੇ, ਤੁਸੀਂ ਦੇਖ ਸਕਦੇ ਹੋ ਜੀ। ਇੱਕ ਲੱਖ ਚਾਲੀ ਹਜ਼ਾਰ ਰੁਪਏ ਰੇਟ ਕਰਦੇ ਆ ਬਾਈ, ਬਾਕੀ ਮੌਕੇ ਤੇ ਹੋ ਜੂ। ਦੇਖ ਸਕਦੇ ਹੋ ਟਰੈਕਟਰ ਬਹੁਤ ਹੀ ਅੱਛਾ ਟਰੈਕਟਰ ਹੈ। ਪਾਵਰ ਸਟੀਅਰਿੰਗ ਹੈ ਨਹੀਂ ਜੀ ਟਰੈਕਟਰ, ਮੂਹਰਲੇ ਮਰਗਾਟ ਲੱਗਿਆ, ਲਾਈਟਾਂ ਲੂਟਾਂ ਲੱਗੀਆਂ, ਇਹ ਛਤਰੀ ਵਧੀਆ ਹੈ, ਦੇਖ ਸਕਦੇ ਹੋ ਜੀ। ਟਰੈਕਟਰ ਵਧੀਆ ਸੋਹਣਾ ਜੀ, ਬਹੁਤ ਚੜਾਈ ਹੁੰਦੀ ਸੀ ਕਿਸੇ ਟਾਈਮ ਇਹਦੀ। ਸਵਰਾਜ ਸੱਤ ਸੌ ਪੈਂਤੀ ਐਫ ਈ ਪੰਜਾਹ, ਸਵਰਾਜ ਅੱਠ ਸੌ ਪਚਵੰਜਾ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇੱਕੀ ਮਾਡਲ ਹੈ ਜੀ, ਛੇ ਲੱਖ ਪੰਦਰਾਂ ਹਜ਼ਾਰ ਰੇਟ। ਟਰੈਕਟਰ ਬਹੁਤ ਸੋਹਣਾ ਜੀ, ਦੇਖ ਸਕਦੇ ਹੋ ਬਾਈ ਟਰੈਕਟਰ ਪੂਰਾ ਵਧੀਆ ਟਰੈਕਟਰ ਹੈ, ਚਾਰੇ ਟਾਇਰ ਨਵੇਂ ਆ, ਦੇਖ ਸਕਦੇ ਹੋ ਜੀ। ਜਮਾ ਨਵਾਂ ਨਵਾਂ ਟਰੈਕਟਰ ਪਿਆ ਜੀ, ਜਮਾ ਨਵਾਂ ਨਵਾਂ, ਪਾਵਰ ਸਟੀਅਰਿੰਗ ਹੈ, ਦੇਖ ਸਕਦੇ ਹੋ ਟਰੈਕਟਰ ਬਹੁਤ ਹੀ ਵਧੀਆ ਟਰੈਕਟਰ ਹੈ। ਦੇਖੋ ਜੀ, ਲੈ ਵੀ ਇੱਕ ਟਰੈਕਟਰ ਹੋਰ ਦਿਖਾਉਣਾ ਬਈ ਤੁਹਾਨੂੰ, ਸਵਰਾਜ ਪੰਦਰਾਂ ਮਾਡਲ ਹੈ ਜੀ ਇਹ ਵੀ, ਪੰਜ ਲੱਖ ਪੈਂਤੀ ਹਜ਼ਾਰ ਰੇਟ ਇਹਦਾ, ਬਾਕੀ ਮੌਕੇ ਤੇ ਹੋ ਜੂ। ਚੌਦਾਂ ਨੌ ਅਠਾਈ ਦੇ ਟਾਇਰ ਹੈ ਜੀ। ਟਰੈਕਟਰ ਸੋਹਣਾ, ਛਤਰੀ ਬਹੁਤ ਵਧੀਆ ਲੱਗੀ ਵੀ ਆ, ਦੇਖ ਸਕਦੇ ਹੋ ਪੂਰੀ ਵਧੀਆ ਸਪੀਕਰ ਲੱਗੇ ਵੇ ਆ ਤੇ ਟਰੈਕਟਰ ਬਹੁਤ ਵਧੀਆ ਜੀ। ਸੈਂਟਰ ਗੇਅਰ ਹੈ, ਪਾਵਰ ਸਟੀਅਰਿੰਗ ਹੈ ਜੀ, ਪਾਵਰ ਸਟੀਅਰਿੰਗ ਹੈ, ਦੇਖ ਸਕਦੇ ਹੋ ਬਈ ਟਰੈਕਟਰ। ਮੂਹਰਲੇ ਟਾਇਰ ਗੁੱਡੀਅਰ ਦੇ ਆ, ਮਗਰਲੇ ਵੀ ਗੁੱਡੀਅਰ ਦੇ ਆ ਤੇ ਚਾਰੇ ਗੁੱਡੀਅਰ ਦੇ ਟਾਇਰ ਆ। ਟਰੈਕਟਰ ਵਧੀਆ ਬਈ, ਘੈਂਟ ਆ। ਪੰਦਰਾਂ ਮਾਡਲ, ਪੰਜ ਪੈਂਤੀ, ਬਾਕੀ ਮੌਕੇ ਤੇ। ਦੇਖੋ ਬਈ ਟਰੈਕਟਰ ਕਿਵੇਂ ਲੱਗਦਾ ਜੀ ਟਰੈਕਟਰ ਵਧੀਆ ਲੱਗਦਾ, ਵੀਡੀਓ ਸ਼ੇਅਰ ਕਰ ਦਿਓ। ਆਪਣਾ YouTube channel ਹੈ ਜੀ Farmer King ਉਨਾਹਠ ਗਿਆਰਾਂ, Farmer King ਉਨਾਹਠ ਗਿਆਰਾਂ, ਦੇਖ ਸਕਦੇ ਹੋ ਬਈ ਟਰੈਕਟਰ। ਬਈ ਇੱਕ ਟਰੈਕਟਰ ਹੋਰ ਆ ਗਿਆ ਸੱਤ ਸੌ ਪੈਂਤੀ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੇਟ ਹੈ ਜੀ, ਦੋ ਲੱਖ ਪੈਂਹਠ ਹਜ਼ਾਰ ਰੇਟ ਹੈ। ਟਰੈਕਟਰ ਸੋਹਣਾ ਜੀ, ਦੇਖ ਸਕਦੇ ਹੋ।
ਟਰੈਕਟਰ ਸੋਹਣਾ ਜੀ, ਸੱਤ ਸੌ ਪੈਂਤੀ ਸਵਰਾਜ, ਸ਼ੇਰ ਸੂਰ ਵਧੀਆ ਲਿਖਿਆ ਹੋਇਆ, ਮਿਹਰ ਕਰੀ ਦਾਤਿਆ। ਲਓ ਵੀ, ਨੀਲਾ ਨੀਲਾ ਪਿਆ ਹੈਗਾ। ਬਾਰਾਂ ਚਾਰ ਅਠਾਈ ਦੇ ਟਾਇਰ ਹੈ, ਤੁਸੀਂ ਦੇਖ ਸਕਦੇ ਹੋ ਬਾਈ ਜੀ। ਸੋ ਬਹੁਤ ਵਧੀਆ ਪਈ ਹੈ ਜੀ। ਦੇਖ ਸਕਦੇ, ਜਿਹਨੇ ਲੈਣਾ ਬਾਈ, ਬਰਨਾਲਾ ਟਰੈਕਟਰ ਮੰਡੀ ਚ ਆ ਜਾਓ ਤੇ ਟਰੈਕਟਰ ਨੂੰ ਖਰੀਦੋ ਬਾਈ ਜੀ। ਲਓ ਬਈ, ਇੱਕ ਸਵਰਾਜ ਹੋਰ ਆ ਗਿਆ, ਬਾਰਾਂ ਮਾਡਲ ਹੈ, ਚਾਰ ਲੱਖ ਪੰਦਰਾਂ ਹਜ਼ਾਰ ਰੇਟ ਹੈ। ਟਰੈਕਟਰ ਸੋਹਣਾ ਜੀ, ਛਤਰੀ ਲੱਗਿਆ ਬਾਈ ਜੀ, ਤੁਸੀਂ ਦੇਖ ਸਕਦੇ ਹੋ। ਸੈਂਟਰ ਗੇਅਰ ਹੈ, ਪਾਵਰ ਸਟੀਅਰਿੰਗ ਹੈ, ਪਾਵਰ ਸਟੀਅਰਿੰਗ ਹੈ ਤੇ ਵਧੀਆ ਰੰਗ ਪਿਆ ਜੀ। ਦੇਖੋ ਜੀ ਵੀਡੀਓ ਦੇ ਵਿੱਚ, ਘੈਂਟ ਹੈ ਟਰੈਕਟਰ। ਟਰੈਕਟਰ ਮੰਡੀ ਬਰਨਾਲਾ ਆਜੋ ਮਿੱਤਰੋ, ਚੱਕ ਲਓ ਕੋਕਾ ਪੀਸ। ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜੀ, ਬਹੁਤ ਹੀ ਵਧੀਆ ਟਰੈਕਟਰ ਮੰਡੀ ਦੇ ਵਿੱਚ ਪਹੁੰਚਿਆ ਜੀ ਅੱਜ। ਦੇਖੋ ਜੀ, ਛਾਤਰੀ ਸੁਤਰੀ ਲੱਗੀ ਹੈ, ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਸਾਰਾ ਟਰੈਕਟਰ ਦੇਖੋ ਜੀ, ਓਕੇ ਹੈ, ਪੂਰਾ ਸਾਂਭਿਆ ਹੋਇਆ ਟਰੈਕਟਰ ਹੈ ਜੀ। ਜੇ ਕਿਸੇ ਨੇ ਲੈਣਾ, ਬਰਨਾਲਾ ਟਰੈਕਟਰ ਮੰਡੀ 'ਚ ਖੜਾ ਜੀ। ਉਹ ਪੂਰਾ ਹੈਗਾ ਟਰੈਕਟਰ ਫਾਰਮ ਟਰੈਕ ਸੱਠ, ਫਾਰਮ ਟਰੈਕ ਸੱਠ ਹੈ ਜੀ, ਚੌਦਾਂ ਮਾਡਲ ਹੈ, ਪਾਵਰ ਸਟੀਅਰਿੰਗ ਹੈ ਜੀ। ਚਾਰੇ ਟਾਇਰ ਨਵੇਂ ਆ ਅਪੋਲੋ ਦੇ, ਅਪੋਲੋ ਦੇ ਟਾਇਰ ਪਏ ਹੋਏ। ਟਰੈਕਟਰ ਬਹੁਤ ਸੋਹਣਾ, ਚੌਦਾਂ ਮਾਡਲ, ਚਾਰ ਲੱਖ ਪੱਚੀ ਹਜ਼ਾਰ ਰੇਟ ਹੈ, ਬਰਨਾਲਾ ਨੰਬਰ ਹੈ ਜੀ। ਟਾਇਰ ਬਹੁਤ ਹੀ ਸੋਹਣੇ ਪਏ ਹੋਏ ਟਰੈਕਟਰ ਦੇ, ਸੱਠ ਪਾਵਰ ਦਾ ਫਾਰਮ ਟਰੈਕ, ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਚੌਦਾਂ ਨੌ ਅਠਾਈ ਦੇ ਟਾਇਰ ਹੈ ਜੀ, ਸੈਂਟਰ ਗੇਅਰ ਹੈ, ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਫਾਰਮ ਟਰੈਕ ਸੱਠ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਾਈ ਜੀ। ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਖੜਾ ਜੀ। ਆਜੋ ਕਰਾ ਦਵਾ ਦਵ ਟਰੈਕਟਰ ਖਰੀਦੋ। ਲੋ ਵੀ, ਨੌ ਮਾਡਲ ਆ ਗਿਆ ਅੱਠ ਸੌ ਪਚਵੰਜਾ ਜੀ, ਨੌ ਮਾਡਲ ਅੱਠ ਸੌ ਪਚਵੰਜਾ ਸਵਰਾਜ ਆ ਬਾਈ ਜੀ, ਸੈਂਟਰ ਗੇਅਰ 'ਚ। ਟਰੈਕਟਰ ਸੋਹਣਾ ਜੀ ਵੀ, ਤਿੰਨ ਲੱਖ ਪਚਵੰਜਾ ਰੇਟ ਹੈ, ਨੌ ਮਾਡਲ ਹੈ, ਬਾਕੀ ਮੌਕੇ ਤੇ ਜੋ ਮੁੜਵੇਂ ਹਿੱਸੇ 'ਚ ਹੈ ਜੀ। ਸੋਹਣਾ ਟਰੈਕਟਰ ਹੈ ਜੀ, ਬਹੁਤ ਹੀ ਵਧੀਆ ਟਰੈਕਟਰ ਹੈ, ਥ੍ਰੀ ਸਟਾਰ ਦੇਖ ਸਕਦੇ ਹੋ ਵੀ ਟਰੈਕਟਰ, ਛਿਆਹਠ ਦੇ ਟਾਇਰ ਹੈ। ਦੇਖੋ ਵੀ, ਵੀਡੀਓ ਕਰ ਦਿਓ ਸ਼ੇਅਰ ਬਾਈ ਦੱਬ ਕੇ। ਤੇਈ ਮਾਡਲ, ਜਮਾਂ ਨਵਾਂ ਤੇਈ ਮਾਡਲ ਖੜਾ ਜੀ, ਸੱਤ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਕਰਦੇ ਆ। ਮਗਰੇ ਟਾਇਰ ਐਮ ਆਰ ਐਫ ਦੇ ਆ। ਟਰੈਕਟਰ ਦੇਖੋ ਜੀ ਤੁਸੀਂ, ਬਹੁਤ ਵਧੀਆ ਟਰੈਕਟਰ ਹੈ, ਅੱਠ ਸੌ ਪਚਵੰਜਾ ਸਵਰਾਜ। ਦੇਖੋ ਜੀ, ਕਿਆ ਬਾਤਾਂ ਜੀ, ਟਾਇਰ ਟੂਰ ਨਵੇਂ ਬਿਲਕੁਲ, ਪਾਵਰ ਸਟੀਅਰਿੰਗ ਹੈ ਜੀ। ਟਰੈਕਟਰ ਤੇਈ ਮਾਡਲ ਹੈ, ਸੱਤ ਪੈਂਹਠ ਦਾ, ਦੇਖ ਸਕਦੇ ਹੋ। ਬੰਪਰ ਬੰਪਰ ਵਧੀਆ ਲੱਗਿਆ ਹੋਇਆ। ਕਰੋ ਟਰੈਕਟਰ ਦੇਖੋ ਤੁਸੀਂ, ਕਰੋ ਚੈੱਕ ਟਰੈਕਟਰ ਤੇਈ ਮਾਡਲ।
ਸਾਈਡ ਗੇਅਰ ਹੈ ਜੀ, ਸਾਈਡ ਗੇਅਰ ਆ ਟਰੈਕਟਰ, ਦੇਖ ਸਕਦੇ ਹੋ ਜੀ। ਐਮ ਆਰ ਐਫ ਦੇ ਟਾਇਰ ਸੋਲਾਂ ਨੌ ਅਠਾਈ ਦੇ ਪਾਏ ਹੋਏ ਆ। ਦੇਖੋ ਜੀ, ਥੋੜਾ ਚੱਲਿਆ ਹੋਇਆ ਟਰੈਕਟਰ ਹੈ ਜੀ, ਜੇ ਕਿਸੇ ਨੇ ਲੈਣਾ, ਬਰਨਾਲਾ ਟਰੈਕਟਰ ਮੰਡੀ ਹੈ ਜੀ। ਸੱਤ ਸੌ ਚੁਤਾਲੀ ਆ ਗਿਆ, ਦੋ ਹਜ਼ਾਰ ਮਾਡਲ, ਸੱਤ ਸੌ ਚੁਤਾਲੀ, ਤੇਰਾਂ ਸੌ ਅਠਾਈ ਦੇ ਟਾਇਰ ਹੈ ਜੀ, ਸੈਂਟਰ ਗੇਅਰ ਆ। ਸੋ ਤੇ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਵੀ ਹੈ। ਦੋ ਹਜ਼ਾਰ ਮਾਡਲ, ਦੋ ਲੱਖ ਪੰਤਾਲੀ ਹਜ਼ਾਰ ਰੇਟ ਹੈ ਜੀ। ਤੇ ਬਾਈ ਜੀ, ਪਾਵਰ ਸਟੀਅਰਿੰਗ ਹੈ ਨਹੀਂ ਟਰੈਕਟਰ ਇਹ, ਤੁਸੀਂ ਦੇਖ ਸਕਦੇ ਹੋ। ਸੱਤ ਸੌ ਪੈਂਤੀ ਸਵਰਾਜ, ਸੌਰੀ, ਸੱਤ ਸੌ ਚੁਤਾਲੀ ਸਵਰਾਜ, ਛਾਤਰੀ ਲੱਗੀ ਹੈ ਜੀ ਬਾਈ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਟਰੈਕਟਰ ਹੈ ਜੀ। ਜੇਕੇ ਦੇ ਟਾਇਰ ਪਏ ਹੋਏ ਜੀ ਟਰੈਕਟਰ ਦੇ। ਲਓ ਵੀ ਮਿੱਤਰੋ, ਵਧੀਆ ਟਰੈਕਟਰ ਹੈ ਜੀ। ਆ ਗਿਆ ਫਾਰਮ ਟਰੈਕ ਸੱਠ, ਦੇਖ ਸਕਦੇ ਹੋ ਤੁਸੀਂ, ਪਹਿਲਾਂ ਵਾਲਾ ਨੜਿਨਵੇਂ ਮਾਡਲ, ਇੱਕ ਪਚਾਨਵੇਂ ਰੇਟ ਹੈ ਬਾਈ, ਇੱਕ ਪਚਾਨਵੇਂ ਰੇਟ ਹੈ। ਟਰੈਕਟਰ ਸੋਹਣਾ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਾਈ ਜੀ। ਸਾਰੇ ਟਰੈਕਟਰ ਬਾਈ ਜੀ ਵਾਜਬ ਰੇਟ ਤੇ ਮਿਲ ਜਾਣਗੇ, ਜੇ ਕਿਸੇ ਨੇ ਖਰੀਦਣਾ ਆ ਜਾਓ। ਉਹ ਸੱਠ ਉਣੰਜਾ ਆ ਗਿਆ ਪ੍ਰੀਤ, ਛਾਤਰੀ ਸੁਤਰੀ ਲੱਗੀ ਆ ਬਹੁਤ ਸੋਹਣੀ। ਸੱਠ ਉਣੰਜਾ ਪ੍ਰੀਤ ਹੈ ਜੀ, ਦੇਖ ਸਕਦੇ ਹੋ, ਸੱਠ ਉਣੰਜਾ ਪ੍ਰੀਤ। ਟਰੈਕਟਰ ਬਹੁਤ ਸੋਹਣਾ ਜੀ, ਸੱਠ ਉਣੰਜਾ, ਬਾਈ ਮਾਡਲ ਹੈ, ਚਾਰ ਲੱਖ ਪੱਚੀ ਹਜ਼ਾਰ ਰੇਟ ਹੈ। ਬਾਈ ਮਾਡਲ ਹੈ, ਚਾਰ ਲੱਖ ਪੱਚੀ ਹਜ਼ਾਰ ਰੁਪਇਆ ਰੇਟ ਹੈ ਜੀ। ਟਰੈਕਟਰ ਸੋਹਣਾ ਜੀ, ਦੇਖ ਸਕਦੇ ਹੋ। ਸੋਲਾਂ ਦੇ ਟਾਇਰ ਪਏ ਹੋਏ ਆ ਜੀ, ਸੋਲਾਂ ਨੌ ਅਠਾਈ ਦੇ। ਬਹੁਤ ਹੀ ਅੱਛਾ ਟਰੈਕਟਰ ਹੈ ਬਾਈ। ਲਓ ਜੀ ਮਿੱਤਰੋ, ਟਰੈਕਟਰ ਹੈਗਾ ਸਵਰਾਜ ਅੱਠ ਸੌ ਪਚਵੰਜਾ ਜੀ, ਦੇਖ ਸਕਦੇ ਹੋ। ਟਰੈਕਟਰ ਬਹੁਤ ਵਧੀਆ, ਟਰੈਕਟਰ ਪੂਰਾ ਘੈਂਟ ਹੈ ਜੀ, ਪਾਵਰ ਸਟੀਅਰਿੰਗ ਹੈ, ਦੇਖ ਸਕਦੇ ਹੋ ਬਈ। ਟਰੈਕਟਰ ਬਿਲਕੁਲ ਨਵਾਂ ਟਰੈਕਟਰ ਪਿਆ ਬਾਈ, ਉੱਨੀ ਮਾਡਲ ਹੈ, ਸੀ ਪੰਦਰਾਂ ਰੇਟ ਹੈ, ਪਾਵਰ ਸਟੀਅਰਿੰਗ ਹੈ ਜੀ। ਟਰੈਕਟਰ ਦੇਖੋ ਜੀ, ਪਹਿਲਾਂ ਵਾਲੀ ਸੋਚ ਟਰੈਕਟਰ ਹੈ ਜੀ, ਬੰਪਰ ਬੰਪਰ ਲੱਗਿਆ ਪੂਰਾ ਵਧੀਆ, ਦੇਖ ਸਕਦੇ ਹੋ ਬਈ, ਸਵਰਾਜ ਅੱਠ ਸੌ ਪਚਵੰਜਾ ਜੀ। ਠੀਕ ਹੈ ਜੀ। ਲਓ ਵੀ ਮਿੱਤਰੋ, ਬਵੰਜਾ ਪੰਤਾਲੀ ਆ ਗਿਆ ਇੱਧਰ, ਮੈਸੀ ਬਵੰਜਾ ਪੰਤਾਲੀ, ਦੇਖ ਸਕਦੇ ਹੋ, ਬਵੰਜਾ ਪੰਤਾਲੀ ਮੈਸੀ ਹੈ ਜੀ। ਬਹੁਤ ਹੀ ਵਧੀਆ ਟਰੈਕਟਰ ਹੈ, ਤਕੜਾ ਟਰੈਕਟਰ ਹੈ, ਮਹਾ ਮਹਾਨ ਹੈ। ਦੋ ਲੱਖ ਅਠਾਨਵੇਂ ਹਜ਼ਾਰ ਰੁਪਏ ਰੇਟ ਹੈ, ਦੋ ਹਜ਼ਾਰ ਨੌ ਮਾਡਲ ਹੈ। ਟਰੈਕਟਰ ਸੋਹਣਾ ਜੀ, ਦੇਖ ਸਕਦੇ ਹੋ। ਮਡਗਾਰਡ ਮਰਗੂਟ ਪੂਰੇ ਚੋਟੀ ਦੇ ਪਏ ਆ ਤੇ ਵੀਲ ਨੂੰ ਪਏ ਵੇ ਆ। ਬਹੁਤ ਵਧੀਆ ਟਰੈਕਟਰ ਜੀ, ਬਹੁਤ ਜ਼ੋਰ ਲਾਉਂਦਾ ਟਰੈਕਟਰ ਇਹ, ਮਹਾ ਮਹਾਨ ਮੈਸੀ, ਦੇਖ ਸਕਦੇ ਹੋ ਜੀ। ਕਿਆ ਬਾਤਾਂ ਨੇ ਜੀ। ਆ ਗਿਆ ਸੱਤ ਸੌ ਚੁਤਾਲੀ ਹੋਰ, ਦੋ ਹਜ਼ਾਰ ਦੋ ਮਾਡਲ, ਦੋ ਨੱਬੇ ਦਾ। ਦੋ ਹਜ਼ਾਰ ਦੋ ਮਾਡਲ, ਦੋ ਨੌ ਦੋ ਨੱਬੇ ਦਾ। ਟਰੈਕਟਰ ਸੋਹਣਾ ਜੀ, ਸੈਂਟਰ ਗੇਅਰ ਹੈ, ਪਾਵਰ ਸਟੀਅਰਿੰਗ ਹੈ ਨਹੀਂ। ਘੈਂਟ ਆ ਟਰੈਕਟਰ, ਬੰਪਰ ਲੱਗਿਆ। ਦੇਖੋ ਜੀ, ਛਤਰੀ ਛਤਰੀ ਹੈਗੀ ਆ ਪੂਰੀ ਵਧੀਆ, ਸੈਲਫ ਸਟਾਰਟ, ਤੇਰਾਂ ਸੌ ਅਠਾਈ ਦੇ ਟਾਇਰ। ਟਰੈਕਟਰ ਮੰਡੀ ਬਰਨਾਲਾ। ਆ ਇੱਕੀ ਮਾਡਲ ਹੈਗਾ ਜੀ ਸੋਨਾਲੀਕਾ, ਪੰਜ ਪਚਵੰਜਾ ਰੇਟ ਹੈ ਜੀ, ਪੰਜਾਹ ਪਾਵਰ ਦਾ। ਬਰਨਾਲੇ ਦਾ ਨੰਬਰ ਲੱਗਦਾ ਜੀ, ਦੇਖ ਸਕਦੇ ਹੋ। ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ। ਕਰ ਦਿਓ ਵੀਡੀਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਦੇਖ ਸਕਦੇ ਹੋ ਬਈ, ਟਰੈਕਟਰ ਵੀ ਬਹੁਤ ਸੋਹਣਾ ਗਾ। ਫੋਰਡ ਆ ਗਿਆ ਜੀ ਉਨਾਨਵੇਂ ਮਾਡਲ ਇੱਕ ਪੰਦਰਾਂ ਦਾ, ਉਨਾਨਵੇਂ ਮਾਡਲ ਫੋਰਡ ਇੱਕ ਪੰਦਰਾਂ ਪੰਦਰਾਂ ਦਾ। ਦੇਖ ਸਕਦੇ ਹੋ, ਮਰਗਾਟ ਮਰਗੂਟ ਪੂਰੇ ਲੱਗੇ ਆ। ਦੇਖ ਸਕਦੇ ਹੋ, ਟਰੈਕਟਰ ਪੂਰਾ ਵਧੀਆ ਜਚਾਇਆ ਹੈ। ਪੰਜ ਸੌ ਪਚਵੰਜਾ ਅਰਜਨ ਪੰਜ ਸੌ ਪਚਵੰਜਾ, ਤੇਈ ਮਾਡਲ, ਪੰਜ ਪਝੱਤਰ, ਤੇਈ ਮਾਡਲ, ਪੰਜ ਪਝੱਤਰ ਰੇਟ ਹੈ ਜੀ। ਪਾਵਰ ਸਟੀਅਰਿੰਗ ਹੈ, ਬਹੁਤ ਹੀ ਸੋਹਣਾ ਟਰੈਕਟਰ ਹੈ ਜੀ। ਅਰਜਨ ਮਹਿੰਦਰਾ ਅਲਟਰਾ ਵਨ, ਦੇਖੋ, ਪੂਰਾ ਵਧੀਆ ਟਰੈਕਟਰ ਹੈ ਜੀ। ਵੀਡੀਓ ਸ਼ੇਅਰ ਕਰ ਦਿਓ ਬਾਈ, ਲਾਈਕ ਕਰ ਦਿਓ। ਬਵੰਜਾ ਦਸ ਆ ਗਿਆ ਜੀ ਜੌਂਡੀਅਰ, ਬਵੰਜਾ ਦਸ ਜੌਂਡੀਅਰ ਆ ਗਿਆ ਜੀ। ਪੂਰਾ ਵਧੀਆ ਟਰੈਕਟਰ ਹੈ, ਮੂਹਰਲੇ ਟਾਇਰ ਮੋਟੇ ਪਾਏ ਵੇ ਆ ਜੀ। ਸ਼ੌਕੀਨ ਬੰਦੇ ਦਾ ਟਰੈਕਟਰ ਹੈ। ਪੋਲੋ ਦੇ ਟਾਇਰ ਮਗਰਲੇ ਜੀ ਸੋਲਾਂ ਦੇ ਤੇ ਸਾਈਡ ਗੇਅਰ ਹੈ। ਇੱਕੀ ਮਾਡਲ ਹੈ, ਸੱਤ ਪੰਦਰਾਂ ਰੇਟ ਕਰਦੇ ਆ ਬਾਈ। ਮੂਹਰੇ ਬੈਟਰੀ ਧਰੀ ਵੀ ਹੈ। ਬਹੁਤ ਸੋਹਣਾ ਟਰੈਕਟਰ ਹੈ ਜੀ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਟਰੈਕਟਰ ਮੰਡੀ ਬਰਨਾਲਾ ਜੀ। ਫੋਨ ਨੰਬਰ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ, ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣ ਕੇ ਨੈੱਟ ਤੇ ਪਵਾਉਣੀ ਹੈ ਜੀ, ਤੇ ਵੀਡੀਓ ਕਰ ਦਿਓ ਬਾਈ ਸ਼ੇਅਰ ਦੱਬ ਕੇ। ਤੁਹਾਨੂੰ ਮੰਡੀ ਕਿਵੇਂ ਲੱਗੀ ਬਰਨਾਲੇ ਦੀ ਟਰੈਕਟਰ ਮੰਡੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਲੀ ਵੀਡੀਓ ਦੇ ਵਿੱਚ ਫੇਰ ਮਿਲਾਂਗੇ, ਓਨਾ ਚਿਰ ਦਿਓ ਆਗਿਆ, ਧੰਨਵਾਦ। ਓਕੇ ਬਾਈ ਜੀ। ਜੇ ਕਿਸੇ ਨੇ ਵੀਡੀਓ ਬਣਵਾਉਣੀ, ਆਪਣਾ ਫੋਨ ਨੰਬਰ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ। ਆਪਣਾ YouTube channel ਹੈ ਜੀ Farmer King ਉਨਾਹਠ ਗਿਆਰਾਂ, ਤੇ ਇਹਨੂੰ ਸਬਸਕ੍ਰਾਈਬ ਕਰ ਦਿਓ ਤੇ ਪੇਜ ਆ ਪੰਜਾਬੀ ਯੋਧੇ ਨੂੰ ਫਾਲੋ ਕਰ ਦਿਓ। ਧੰਨਵਾਦ, ਫੇਰ ਮਿਲਾਂਗੇ ਜੀ।